ਵਿੱਚ ਮੈਂ ਬਾਜਰੇ ਦੀ ਫਸਲ ਬੀਜੀ ਸੀ 5 ਏਕੜ ਨਾਲ ਜ਼ਮੀਨ ਦੇ ਵਿੱਚ ਪੰਛੀਆਂ ਨੂੰ ਬਾਜਰਾ ਪਾਉਣ ਦੇ ਲਈ ਕਿ ਨੇ ਜਿਹੜੇ ਬਾਜਰਾ ਖਾ ਰਹੇ ਨੇਗੇ ਹਜ਼ਾਰਾਂ ਦੀ ਗਿਣਤੀ ਚ ਪੈਰਟ ਚਿੜੀਆਂ ਹਰ ਰੋਜ਼ ਸਵੇਰੇ ਸ਼ਾਮ ਇੱਥੇ ਇਸ ਤਰੀ ਪੰਛੀ ਨੀ ਚਹਿ ਚਹਾੜ ਤੋਂ ਦੇਖਣ ਨੂੰ ਮਿਲੂਗੀ ਸੋ ਮੈਂ ਸੰਕਲਪ ਲਿਆ ਵੀ ਮੈਂ ਹਰ ਸਾਲ ਇੰਨਾ ਰਕਬਾ ਜਿਹੜਾ ਹੈਗਾ ਪੰਛੀ ਪਿਆਰਾਂ ਦੇ ਲਈ ਕੁਦਰਤ ਦੇ ਲਈ ਜਿਹੜਾ ਬਾਜਰੇ ਦਾ ਬੀਜਿਆ ਕਰੂੰਗਾ ਸਵੇਰੇ ਸ਼ਾਮ ਸਾਰਾ ਦਿਨ ਜਿਹੜੀ ਚਹਿਚਹਾਟ ਆ ਪੰਛੀ ਦੀ ਲੱਗੀ ਰਹਿੰਦੀ ਆ ਕਿਉਂਕਿ ਪੰਛੀ ਸਾਨੂੰ ਦੇਖਣ ਨੂੰ ਨਹੀਂ ਮਿਲਦੇ ਲੋਪ ਹੋ ਗਏ ਜੀ ਕਿ ਤੁਸੀਂ ਵੀ ਚਾਹੋ ਤੁਹਾਡੇ ਖੇਤਾਂ 'ਚ ਪਿੰਡਾਂ 'ਚ ਘਰਾਂ ਦੇ ਨੇੜੇ ਇਦਾਂ ਸਾਡੇ ਪੰਛੀ ਰਹਿਣ ਪੰਛੀ ਆਉਣ ਤਾਂ ਥੋੜੇ ਥੋੜੇ ਥਾਵਾਂ ਇਦਾਂ ਦੀ ਤੁਸੀਂ ਵਿਰਾਸਤੀ ਫਸਲਾਂ ਵੀ ਸਾਨੂੰ ਬੀਜਣੀਆਂ ਚਾਹੀਦੀਆਂ ਇਹ ਅਸਲ ਦੇ ਵਿੱਚ ਮੈਂ ਬਾਜਰੀ ਦੀ ਫਸਲ ਬੀਜੀ ਸੀ 5 ਕਨਾਲ ਜ਼ਮੀਨ ਦੇ ਵਿੱਚ ਪੰਛੀਆਂ ਨੂੰ ਬਾਜਰਾ ਪਾਉਣ ਦੇ ਲਈ ਕਿ ਆਪਾਂ ਇੱਥੋਂ ਪਕਾ ਕੇ ਪੰਛੀਆਂ ਨੂੰ ਬਾਜਰਾ ਪਾਵਾਂਗੇ ਪਰ ਤੁਸੀਂ ਦੇਖ ਲਿਆ ਹੁਣ ਅੱਜ ਨੇਚਰਲ ਇਥੇ ਪੈਰਟ ਚਿੜੀਆਂ ਬਹੁਤ ਸਾਰੀਆਂ ਪ੍ਰਜਾਤੀਆਂ ਪੰਛੀਆਂ ਨੇ ਕੁਦਰਤੀ ਤਰੀਕੇ ਨਾਲ ਨੇਚਰਲੀ ਜਿਹੜਾ ਫੂਡ ਲੈ ਰਹੀਆਂ ਨੇਗੇ ਨਾ ਬਾਗ ਦੇ ਸਿੱਟਿਆਂ ਤੇ ਬੈਠ ਬੈਠ ਕੇ ਉਹ ਪੰਛੀ ਨੇ ਜਿਹੜੇ ਬਾਜਰਾ ਖਾ ਰਹੇ ਨੇਗੇ ਹਜ਼ਾਰਾਂ ਦੀ ਗਿਣਤੀ ਚ ਪੈਰਟ ਚਿੜੀਆਂ ਹਰ ਰੋਜ਼ ਮੇਰੇ ਸ਼ਾਮ ਇਥੇ ਇਸ ਤਰੀਂ ਪੰਛੀ ਦੀ ਚਹਿ ਚਹਾੜ ਤੋਂ ਦੇਖਣ ਨੂੰ ਮਿਲੂਗੀ ਸੋ ਮੇਰੇ ਪਿਤਾ ਜੀ ਪੰਛੀਆਂ ਦੇ ਲਈ ਸਰਦੀਆਂ ਦੇ ਵਿੱਚ ਜਿਹੜਾ ਹੈਗਾ ਵੱਖ-ਵੱਖ ਥਾਮਾਂ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਨਾਲਲੇ ਪਿੰਡਾਂ ਦੇ ਵਿੱਚ ਵੀ ਜਾ ਕੇ ਅਨਾਜ ਵੰਡੀਆਂ ਤੇ ਧਰਮਕਸਾਨਾਂ ਦੇ ਵਿੱਚ ਪੰਛੀਆਂ ਨੂੰ ਸਰਦੀਆਂ 'ਚ ਬਾਜਰਾ ਪਾਉਂਦੇ ਹੁੰਦੇ ਸੀ। ਸੋ ਇਸ ਵਾਰ ਮਾਰਚ ਦੇ ਵਿੱਚ ਮੇਰੇ ਪਿਤਾ ਜੀ ਸਵਰਗਵਾਸ ਹੋ ਗਏ ਤੇ ਮੈਂ ਸੋਚਿਆ ਕਿਉਂ ਨਾ ਆਪ ਆਪ ਹੀ ਬਾਜਰਾ ਬੀਜੀਏ ਪੰਛੀਆਂ ਦੇ ਲਈ ਪੰਛੀ ਪਿਆਰਾਂ ਦੇ ਲਈ। ਸੋ ਫਿਰ ਇਹ ਮੈਂ ਬਾਜਰਾ ਬੀਜਿਆ। ਹੁਣ ਤੁਸੀਂ ਦੇਖ ਲਓ ਦੂਰ-ਦੂਰ ਤੱਕ ਇੱਥੋਂ 15-20 ਕਿਲੋਮੀਟਰ ਤੱਕ ਜਿਸ ਸਾਢੇ ਵੀ ਦੇਖੋਗੇ ਕੋਈ ਬਾਜਰੇ ਦੀ ਫਸਲ ਪੱਕਣ ਵਾਲਾ ਬਾਜਰਾ ਨਹੀਂ ਕੋਈ ਵੀਜ਼ਦਾ ਹੈਗਾ ਸੋ ਮੈਂ ਸੰਕਲਪ ਲਿਆ ਵੀ ਮੈਂ ਹਰ ਸਾਲ ਇੰਨਾ ਰਕਬਾ ਜਿਹੜਾ ਹੈਗਾ ਪੰਛੀ ਪਿਆਰਾਂ ਦੇ ਲਈ ਕੁਦਰਤ ਦੇ ਲਈ ਜਿਹੜਾ ਬਾਜਰੇ ਦਾ ਬੀਜਿਆ ਕਰੂੰਗਾ ਸਾਲ 'ਚ ਦੋ ਵਾਰ ਆਪਾਂ ਇਹਦੀ ਬਾਜਰੇ ਦੀ ਕਾਸ਼ਤ ਕਰਿਆ ਕਰਾਂਗੇ ਤਾਂ ਕਿ ਪੰਛੀ ਕੁਦਰਤੀ ਤਰੀਕੇ ਨਾਲ ਨੇਚਰਲੀ ਇਹਦੇ ਸਿੱਟਿਆਂ ਦੇ ਉੱਪਰ ਬਹਿ ਕੇ ਇਹਦੇ ਤੋਂ ਫੂਡ ਲੈ ਸਕਣ ਬਹੁਤ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਬਹੁਤ ਦੇਖ ਦੇਖ ਜਾਂਦੇ ਨੇ ਵੀਡੀਓ ਬਣਾ ਬਣਾ ਕੇ ਲੈ ਕੇ ਜਾਂਦੇ ਨੇ ਪੰਛੀ ਨੇ ਇੰਨੇ ਪੈਰਟ ਕਿਸੇ ਨੇ ਇੱਕ ਥਾਂ 'ਤੇ ਕਦੇ ਦੇਖੀ ਨਹੀਂ ਸੀਗੇ ਇਸ ਮੇਰੇ ਸ਼ਾਮ ਸਾਰਾ ਦਿਨ ਜਿਹੜੀ ਚਾਹ ਚਾਹਟਾ ਪੰਛੀ ਦੀ ਲੱਗੀ ਰਹਿੰਦੀ ਆ ਕਿਉਂਕਿ ਪੰਛੀ ਸਾਨੂੰ ਦੇਖਣ ਨੂੰ ਨਹੀਂ ਮਿਲਦੇ ਲੋਪ ਹੋ ਗਏ ਜਿਹੜੀਆਂ ਸਾਡੀਆਂ ਪੁਰਾਤਨ ਫਸਲਾਂ ਸੀ ਜਿਹੜੀਆਂ ਪਹਿਲੇ ਸਮੇਂ 'ਚ ਅਸੀਂ ਬੀਜਦੇ ਸੀਗੇ ਹੁਣ ਕਣਕ ਝੋਨੇ ਤੇ ਆ ਗਿਆ ਮਨੋਕਾ ਜਿਹੜੀਆਂ ਸਾਡੀਆਂ ਪਹਿਲੀਆਂ ਫਸਲਾਂ ਸੀ ਇਹ ਸਾਡੀ ਬਰਾਸਤੀ ਫਸਲ ਆ ਬਾਜਰਾ ਜਵਾਰ ਮੱਕੀ ਛੋਲੇ ਮੂੰਗੀ ਲੋਕੋ ਕੋਲ ਵੱਧ ਵੀ ਜ਼ਮੀਨ ਆ ਤੇ ਮੰਗ ਨੂੰ ਕਬੀਲ ਲਿਖ ਕੇ ਬੇਨਤੀ ਸਾਰੇ ਲੋਕ ਥੋੜਾ ਥੋੜਾ ਥਾ ਇੱਕ ਇੱਕ ਕਿਹੜਾ ਐਦਾਂ ਦੇ ਮੱਕੀ ਬਾਜਰਾ ਆਪਣੇ ਖੇਤਾਂ 'ਚ ਬੀਜਿਆ ਕਰੋ ਤਾਂ ਕਿ ਸਾਡਾ ਜਿਹੜੀ ਕੁਦਰਤ ਆ ਇਹ ਹੀ ਕੁਦਰਤ ਆ ਸਾਡਾ ਆਲਾ ਦਵਾਲਾ ਇਹ ਇਹ ਜਿਹੜੇ ਪੱਤੇ ਨੇ ਪੇੜ ਪੌਦੇ ਨੇ ਬਨਸਪਤੀ ਆ ਜੀਵ ਜੰਤੂ ਨੇ ਦੇਖੋ ਕਿੰਨੇ ਸੋਹਣੇ ਲੱਗਦੇ ਆ ਤੁਸੀਂ ਦੇਖਿਆ ਪੈਰਟ ਪਰਦੇ ਚੜੀਆਂ ਬੋਲਦੀਆਂ ਨੇ ਮਿੱਠੇ ਮਿੱਠੇ ਬੋਲ ਸਕੂਨ ਮਿਲਦਾ ਮਨ ਨੂੰ ਜੇ ਤੁਸੀਂ ਵੀ ਚਾਹੋ ਤੁਹਾਡੇ ਖੇਤਾਂ ਚ ਪਿੰਡਾਂ ਚ ਘਰਾਂ ਦੇ ਨੇੜੇ ਐਦਾਂ ਸਾਡੇ ਪੰਛੀ ਰਹਿਣ ਪੰਛੀ ਆਉਣ ਥੋੜੇ ਥੋੜੇ ਥਾਵਾਂ ਐਦਾਂ ਦੀ ਤੁਸੀਂ ਵਿਰਾਸਤੀ ਫਸਲਾਂ ਵੀ ਸਾਨੂੰ ਬੀਜਣੀਆਂ ਚਾਹੀਦੀਆਂ